ਜਿਲਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਔਰ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰ ਆਪਣੀ ਚੋਣ ਪ੍ਰਚਾਰ ਦੀ ਤਿਆਰੀਆਂ ਦੇ ਵਿੱਚ ਜੁਟੇ ਹੋਏ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਹਰ ਇੱਕ ਉਮੀਦਵਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਉੱਥੇ ਦੱਸਦੇ ਚੱਲੀਏ ਕਿ ਆਮ ਆਦਮੀ ਪਾਰਟੀ ਦੇ ਘਰੋਟਾ ਤੋਂ ਉਮੀਦਵਾਰ ਭੁਪਿੰਦਰ ਸਿੰਘ ਮੁੰਨਾ ਦੇ ਵੱਲੋਂ ਨਵਾਲਾ ਪਿੰਡ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਹੈ। ਉਹਨਾਂ ਦੇ ਨਾਲ ਇਸ ਮੌਕੇ ਤੇ ਨੌਜਵਾਨਾਂ ਦਾ ਇਕੱਠ ਵੇਖਿਆ ਗਿਆ ਹੈ ਔਰ ਢੋਲ ਦੇ ਨਾਲ ਚੋਣ ਪ੍ਰਚਾਰ ਕਰਦੇ ਹੋਏ ਉਹ ਨਜ਼ਰ ਆਏ ਨੇ ਔਰ ਲੋਕਾਂ ਨੂੰ ਵੋਟਾਂ ਦੀ ਅਪੀਲ ਵੀ ਭੁਪਿੰਦਰ ਸਿੰਘ ਮੁੰਨਾ ਦੇ ਵੱਲੋਂ ਕੀਤੀ ਗਈ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ! ਮੁੰਨਾ ਠਾਕੁਰ ਜਿੰਦਾਬਾਦ! ਮੁੰਨਾ ਠਾਕੁਰ ਜਿੰਦਾਬਾਦ! ਮੰਤਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ! ਪਾਰਟੀ ਜਿੰਦਾਬਾਦ! ਮੰਤਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ! ਭੁਪਿੰਦਰ ਠਾਕੁਰ ਜਿੰਦਾਬਾਦ! ਭੁਪਿੰਦਰ ਠਾਕੁਰ।